ਦੁੱਧ ਵਾਲਾ ਆਂਦਾ ਗੱਡੀ 'ਚ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜਸਪ੍ਰੀਤ ਹੈ।
ਕਿਹੜੀ ਜਗ੍ਹਾ ਤੋਂ ਆਏ ਹੋ?
ਕਿਹੜੀ ਜਗ੍ਹਾ ਤੋਂ ਆਏ ਹੋ?
ਗਗਨਦੀਪ ਕਲੋਨੀ ਤੋਂ ਆਇਆ।
ਕੀ ਮਾਮਲਾ ਹੋਇਆ ਬੱਚੇ ਨੂੰ?
ਕੀ ਮਾਮਲਾ ਕੀ ਹੈ?
ਮਾਮਲਾ ਬੱਚਾ ਖੇਲਦਾ ਸੀ, ਦੁੱਧ ਵਾਲਾ ਆਂਦਾ, ਜਦੋਂ ਵੀ ਆਂਦਾ ਨਾ ਇੰਨੀ ਸਪੀਡ 'ਚ ਆਂਦਾ ਨਾ, ਬਹੁਤ ਹੀ ਜ਼ਿਆਦਾ। ਉਹਨੇ ਨਹੀਂ ਦੇਖਣਾ ਕਿ ਕੋਈ ਬੱਚਾ ਖੇਲਦਾ ਤੇ ਕੋਈ ਕੁਛ ਕਰਦਾ। ਬੱਚੇ ਨੂੰ ਘੜੀਸ ਕੇ ਹੀ ਲੈ ਗਿਆ ਅੱਗੇ।
ਤੇ ਕੋਈ ਵੀਡੀਓ ਉੱਥੇ ਦੇ ਹੈ?
ਮੈਮ ਸਰ ਮੋੜ ਤੇ ਕੈਮਰਾ ਲੱਗਿਆ ਪਰ ਗਲੀ 'ਚ ਕੋਈ ਨਹੀਂ ਲੱਗਾ।
ਤੇ ਜਦੋਂ ਗੱਡੀ ਵਾਲਾ ਭੱਜਿਆ, ਇਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਮੈਮ ਸਰ ਰੋਕਿਆ ਹੋਇਆ, ਉੱਥੇ ਹੀ ਰੋਕਿਆ ਹੋਇਆ।
ਗੱਡੀ ਰੋਕੀ ਹੋਈ ਹੈ।
ਹਾਂਜੀ, ਉੱਥੇ ਹੀ ਰੋਕਿਆ ਹੋਇਆ।
ਦੁੱਧ ਪਾਉਣ ਆਉਂਦੇ ਨੇ ਤੇ ਜਨਾਬ ਹੋਰਨ ਤੇ ਹੱਥ ਪੀ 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 ਪੀ, ਕੋਈ ਗਲੀ ਮੁਹੱਲਾ ਨਹੀਂ ਦੇਖਦੇ, ਮਤਲਬ ਕੋਈ ਬੱਚਾ ਆ ਰਿਹਾ, ਕੋਈ ਜਾ ਰਿਹਾ, ਤੇ ਜਿਉਂ ਦੱਬੀ ਫਿਰਦੇ ਨੇ। ਉਹਨਾਂ ਨੇ ਫੁਕਰੇ ਲੋਕ ਨੇ ਮਹਾਰਾਜ, ਕੰਨਾਂ 'ਚ ਵਾਲੀਆਂ ਪਾਈਆਂ ਉਹਨਾਂ ਨੇ ਤੇ ਜਨਾਬ ਮਤਲਬ ਇਹ ਬਹੁਤ ਕੰਮ ਖਰਾਬ ਹੈ ਜਨਾਬ ਪੰਜਾਬ ਮਹੱਲੇ ਦੇ ਵਿੱਚ।
ਮਹੱਲੇ ਦੁੱਧ ਪਾਉਣ ਦਾ ਕਿ ਤੁਹਾਡੇ ਤੋਂ?
ਹਾਂਜੀ, ਮਹੱਲੇ 'ਚ।
ਤੁਹਾਡੇ ਤੁਸੀਂ ਤਾਂ ਨਹੀਂ ਦੁੱਧ ਪਾਉਂਦੇ ਉੱਥੋਂ?
ਹਾਂਜੀ, ਨਹੀਂ ਨਹੀਂ, ਹੈਲੋ।
ਤੁਸੀਂ ਤਾਂ ਨਹੀਂ ਪਾਉਂਦੇ ਦੁੱਧ? ਕਿ ਉਹ ਬੰਦਾ ਹੁਣ ਫੜਿਆ ਗਿਆ ਕਿ ਇਸ ਤਰ੍ਹਾਂ?
ਨਹੀਂ, ਬੰਦਾ ਉੱਥੇ ਹੀ ਹੈਗਾ।
क्या नाम है भाई?
संदीप कुमार नाम है।
कहाँ आए हो?
इधर से भी आए हैं।
क्या बात हुई थी आपकी?
हाँ जी।
बच्चा आपकी गाड़ी के नीचे आया था?
हाँ जी।
अच्छा है।
तो वो बोल रहे हैं गाड़ी बहुत तेज चला रहे थे, कोई ऐसी बात हुई थी?
एक मिनट, नंबर नंबर लिखिए
तेज नहीं सीखा, आराम से हौली गए थे।
हाँ जी, फिर
भाजी।
हाँ जी।
क्या हुआ उसके बाद?
उसके बाद बच्चे आया ਥੱਲੇ, उसको सट लग गया वहाँ से।
हाँ
कैसे लग गया ये?
छोटे बच्चे 1.5 साल 2 साल के हैं।
हाँ
हेलो, हाँ जी बोल।
नहीं, बच्चा कैसे गिर गया? चोट लगी आपने?
अब पता मैं नहीं देखा, वो परली तरफ से आया।
हाँ, तो फिर उसके बाद क्या हुआ?
तो मेरे को मारने कूटने लगे,
981991।
और
गाड़ी के चाबी कर लिए हैं ना।
एक
ਚਾਬੀ ਗੱਲ।
मालक से गल भी नहीं करने देता था, बस दो बंदे पकड़ के कूटने लगे डांग से।
99699।
ਠੀਕ ਹੈ ਭਾਜੀ, ਕੀ ਨਾਮ ਆ ਜੀ?
हाँ जी, हाँ जी।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਭਾਜੀ, ਕੀ ਇਹ ਸਾਰਾ ਵਾਕਿਆ ਹੋਇਆ?
ਮੁੰਡਾ ਦੁੱਧ ਪਾਣ ਜਾਂਦਾ ਉੱਧਰ ਰੋਜ਼ ਮਹੱਲੇ ਵਿੱਚ।
ਜੀ।
932
ਦੁੱਧ ਪਾਣ ਗਿਆ ਉੱਥੇ, ਇਹਦੇ ਕਹਿਣ ਦਾ ਮਹੱਲੇ ਦੇ ਵੀ ਕੁਝ ਬੰਦੇ ਹੁਣ ਦੇਖੋ ਰਹਿੰਦੇ ਆ ਤੇ ਉਹ ਡਰਦੇ ਮਾਰੇ ਕੁਝ ਉਹਨਾਂ ਦੇ ਖਿਲਾਫ ਬਿਆਨ ਨਹੀਂ ਦਿੰਦੇ।
99699 74232।
ਜੀ।
ਇਹ ਕਹਿੰਦਾ ਮੈਂ ਦੁੱਧ ਪਾਣ ਗਿਆ ਤੇ ਗਲੀ ਦੇ ਵਿੱਚ ਇੱਕੋ ਦਮ ਨਿਆਣਾ ਭੱਜਿਆ ਆ ਗਿਆ।
ਜੀ।
ਹੁਣ ਬੱਚੇ ਹੈਗੇ ਆ, ਬੱਚਿਆਂ ਦਾ ਸਾਹਮਣਾ ਮਾਪਿਆਂ ਦਾ ਵੀ ਫਰਜ਼ ਹੈ। ਚਲੋ ਇਹਦੇ ਕੋਲ ਤਾਂ ਗਲਤੀ ਹੋ ਹੀ ਗਈ, ਵੱਜ ਗਿਆ ਆਟੋ, ਠੀਕ ਹੈ।
ਜੀ।
ਜਦੋਂ ਵੱਜ ਗਿਆ ਤੇ ਨਾਮ ਤਾਂ ਡਰਾਈਵਰ ਦਾ ਹੀ ਆਣਾ।
ਜੀ।
ਗੱਡੀ ਵੱਜੀ ਹੈਗੀ ਹੈ, ਇਹ ਗਲਤੀ ਮੰਨਣ ਨੂੰ ਵੀ ਤਿਆਰ ਹੈ ਜੀ, ਵੱਜ ਗਈ ਹੈ, ਹਲਕੀ ਬਹੁਤ ਬੱਚੇ ਨੂੰ ਖਰੋਚਾਂ ਆਈਆਂ ਨੇ, ਪਰ ਉਹਨਾਂ ਨੇ ਇਹਨੂੰ ਵੀ ਬਹੁਤ ਕੁੱਟਿਆ।
ਜੀ। ਜੀ। ਜੀ।
ਦੇਖੋ ਡਰਾਈਵਰ ਤੋਂ ਗੱਡੀ ਵੱਜ ਗਈ ਹੈ ਤੇ ਕੁੱਟਣ ਦਾ ਫਰਜ਼ ਤਾਂ ਨਹੀਂ ਬਣਦਾ। ਇਹ ਤਾਂ ਨਹੀਂ ਹੈਗਾ ਕਿ ਉਹਨੂੰ ਕੁੱਟੀ ਚੱਲੋ। ਐਦਾਂ ਦਾ ਡਰਾਈਵਰ ਲੋਕੀ ਤਾਂ ਹੀ ਫਿਰ ਮਾਰੀ ਜਾਣਗੇ ਤਾਂ ਫਿਰ ਤਾਂ ਗੱਲ ਨਹੀਂ ਬਣਦੀ।
ਜੀ।
ਜੋ ਆਪਾਂ ਫਿਰ ਵੀ ਕਹਿੰਦੇ ਆ ਜੇ ਬੱਚੇ ਦੇ ਸੱਟ ਫੇਟ ਲੱਗੀ ਆ, ਆਪਾਂ ਹਰਜਾਨਾ ਦੇਣ ਨੂੰ ਤਿਆਰ ਹੈਗੇ ਆ।
ਜੀ।
ਜੋ ਹੈਗਾ ਇਸ ਮਸਲੇ ਦਾ ਜੋ ਨਿਬੇੜਾ ਚੰਗਾ ਲੱਗਦਾ ਉਹ ਨਿਬੇੜ।
ਸਰ, ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਕਹਿੰਦੇ ਗੱਡੀ ਬਹੁਤ ਤੇਜ਼ ਚਲਾ ਰਿਹਾ, ਇਹਨਾਂ ਨੂੰ ਅੱਗੇ ਵੀ ਕਈ ਵਾਰ ਰੋਕਿਆ ਵਾ।
ਭਾਜੀ ਇੱਕ ਮਿੰਟ।
ਨਹੀਂ, ਇਹੋ ਜਿਹਾ ਆਪ ਸਾਡੇ ਧਿਆਨ 'ਚ ਨਹੀਂ ਆਇਆ ਜੀ। ਇੱਦਾਂ ਦਾ ਕੋਈ ਧਿਆਨ ਸੀ ਜਾਂ ਤਾਂ ਇਹ ਆ ਕੇ ਉੱਥੇ ਦੱਸਦੇ, ਯਾਰ ਮਾਲਕਾਂ ਦਾ ਨੰਬਰ ਉਹਦੇ ਉੱਤੇ ਲਿਖਿਆ ਹੀ ਹੁੰਦਾ ਵਾ, ਜਾਂ ਤਾਂ ਉਹਦੇ 'ਤੇ ਫੋਨ ਕਰਦੇ।
ਜੀ।
ਅੱਜ ਤੱਕ ਤਾਂ ਕਿਸੇ ਦਾ ਫੋਨ ਹੀ ਨਹੀਂ ਆਇਆ। ਇਹ ਤਾਂ ਜਦੋਂ ਗੱਡੀ ਵੱਜ ਰਹੀ ਅੰਦਰੋਂ ਬਾਅਦ ਤਾਂ 10 ਗੱਲਾਂ ਹੋ ਹੀ ਜਾਂਦੀਆਂ ਨੇ।
ਉਹਨਾਂ ਦੇ ਕਹਿਣ ਦੇ ਮੁਤਾਬਕ ਵੀ ਜਦ ਤੁਹਾਡੇ ਨਾਲ ਕਿਸੇ ਨਾਲ ਗੱਲ ਕੀਤੀ ਗਈ, ਉਹ ਕਹਿੰਦੇ ਜਿਹਨੂੰ ਜਾ ਕੇ ਦੱਸਣਾ ਦੱਸ ਦਿਓ, ਅਸੀਂ ਕਿਸੇ ਤੋਂ ਨਹੀਂ ਡਰਦੇ।
ਸਾਡੇ ਕੋਲ ਐਸੀ ਕੋਈ ਖਬਰ ਨਹੀਂ ਆਈ ਹੈ, ਨਾ ਐਸਾ ਕਿਸੇ ਦਾ ਫੋਨ ਕੀਤਾ।
कोई ना, किसी ने नहीं देखा।
ਇਹ ਤਾਂ ਜਦੋਂ ਗੱਲਾਂ ਹੁੰਦੀਆਂ ਤਾਂ ਹੀ ਗੱਲਾਂ ਫਿਰ ਕਰਦੇ ਆ, ਜਾਂ ਜੇ ਕਿਸੇ ਨੇ ਇਹੋ ਜਿਹੀ ਗੱਲ ਕਹੀ ਹੈ ਲਿਆਓ ਸਾਨੂੰ ਰਿਕਾਰਡਿੰਗ ਸੁਣਾ ਦਿਓ।
ਮਹੱਲੇ ਵਾਲੇ ਕਹਿੰਦੇ ਪਏ ਨੇ ਭਾਜੀ ਕਿ ਦੁੱਧ ਵਾਲਾ ਹਰ ਰੋਜ਼ ਇੱਦਾਂ ਹੀ ਆਉਂਦਾ, ਦੁੱਧ ਪਾਉਂਦਾ, ਹੋਰਨ ਵਜਾ ਕੇ ਬੜੀ ਤੇਜ਼ ਲੈ ਕੇ ਜਾਂਦਾ
ਮਹੱਲੇ।
ਦੇਖੋ ਜੀ, ਹੋਰਨ ਦੋਧੀਆ ਦੇ, ਗੱਡੀਆਂ ਦੇ, ਹਰ ਬੰਦੇ ਦੇ ਹੋਰਨ ਲੱਗਿਆ ਹੁੰਦਾ।
ਵਾ
ਜੇ ਹੋਰਨ ਵਜਾਏਗਾ, ਨਹੀਂ ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ ਗਾ ਜੀ।
ਜੀ, ਗੱਡੀ ਬਹੁਤ ਤੇਜ਼ ਚਲਾਉਂਦਾ।
ਹੋਰਨ ਹਰ ਇੱਕ ਦੇ ਆਟੋ 'ਤੇ ਲੱਗਾ ਹੋਏਗਾ।
ਚਲੋ ਮੰਨ ਲਿਆ ਜੀ ਗੱਡੀ ਹੋਰਨ ਲੱਗਿਆ ਹੁੰਦਾ, ਉਹ ਕਹਿੰਦੇ ਗੱਡੀ ਹਰ ਵਾਰੀ ਬਹੁਤ ਤੇਜ਼ ਚਲਾ ਕੇ ਲੈ ਕੇ ਜਾਂਦਾ।
ਹਾਂਜੀ, ਦੇਖੋ ਜੀ, ਜੇ ਚਲਾਉਂਦਾ ਤੇਜ਼ ਹੈ ਜਾਂ ਤਾਂ ਫਿਰ ਕੋਈ ਦੱਸ ਦੇ, ਕਿਸੇ ਨੂੰ ਇਹਨਾਂ ਨੇ ਦੱਸਿਆ ਵਾ ਤਾਂ ਦੱਸੋ, ਕਿਸੇ ਨਾਲ ਗੱਲ ਤਾਂ ਨਹੀਂ ਕੀਤੀ।
जहाज थोड़े ना है।
ਇਹ ਕਹਿੰਦੇ ਇਹਦੇ ਨਾਲ ਗੱਲ ਕੀਤੀ ਹੈ, ਸਾਨੂੰ ਤਾਂ ਅੱਜ ਤੱਕ ਪਤਾ ਹੀ ਨਹੀਂ ਲੱਗਿਆ।
ਜੀ ਸਰ, ਤੁਹਾਡੀ ਡੈਰੀ ਕਿਹੜੀ ਜਗ੍ਹਾ ਜੀ?
ਅਮਨ ਨਗਰ ਦੇ ਵਿੱਚ ਹੈ ਜੀ, ਗੁਰੂ ਨਾਨਕ ਡੈਰੀ ਹੈ ਜੀ।
ਅਮਨ ਨਗਰ। ਕੀ ਨਾਮ ਹੈ?
ਕੀ ਨਾਮ ਹੈ?
ਗੁਰੂ ਨਾਨਕ ਡੈਰੀ।
ਗੁਰਨਾਮ। ਠੀਕ ਹੈ ਸਰ।
Thank.